ਆਪਣੇ ਜ਼ਖ਼ਮਾਂ ਨੂੰ ਸਮਝਦਾਰੀ ਵਿੱਚ ਬਦਲੋ। ਜ਼ਿੰਦਗੀ ਵਿੱਚ ਤੁਹਾਨੂੰ ਕਈ ਵਾਰ ਜ਼ਖ਼ਮ ਮਿਲਣਗੇ, ਗਲਤੀਆਂ ਹੋਣਗੀਆਂ, ਲੋਕ ਉਹਨਾਂ ਨੂੰ ਨਾਕਾਮੀ ਕਹਿਣਗੇ, ਪਰ ਨਾਕਾਮੀ ਅਸਲ ਵਿੱਚ ਰੱਬ ਦਾ ਇਸ਼ਾਰਾ ਹੁੰਦਾ ਕਿ ਰਾਹ ਗਲਤ ਹੈ, ਮੁੜੋ। ਫੇਲ ਹੋਣਾ ਕੋਈ ਅੰਤ ਨਹੀਂ, ਇਹ ਸਿਰਫ਼ ਇੱਕ ਤਜਰਬਾ ਹੈ। ਮੁਸੀਬਤ ਇਹ ਹੈ ਕਿ ਜ਼ਿਆਦਾਤਰ ਲੋਕ ਫੇਲ ਹੋਣ ਤੇ ਆਪਣੇ ਆਪ ਨੂੰ ਹੀ ਫੇਲ ਸਮਝ ਲੈਂਦੇ ਹਨ। ਪਰ ਸੱਚਾਈ ਇਹ ਹੈ, ਫੇਲ ਹੋਣਾ ਸਫਲਤਾ ਤੋਂ ਪਹਿਲਾਂ ਆਉਂਦਾ ਹੈ। ਫੇਲ ਹੋਣਾ ਇੱਕ ਮੌਕਾ ਹੈ, ਇੱਕ ਪੱਥਰ ਹੈ ਜਿਸ ਤੇ ਪੈਰ ਰੱਖ ਕੇ ਤੁਸੀਂ ਅੱਗੇ ਵਧਦੇ ਹੋ। ਜੇ ਜਿੱਤਣਾ ਚਾਹੁੰਦੇ ਹੋ ਤਾਂ ਆਪਣੀਆਂ ਨਾਕਾਮੀਆਂ ਨੂੰ ਗਲੇ ਲਗਾਉਣਾ ਸਿੱਖੋ। ਰਸਤੇ ਵਿੱਚ ਤੁਹਾਨੂੰ ਦਰਦ ਹੋਵੇਗਾ, ਤੁਸੀਂ ਰੋਵੋਗੇ, ਹਾਰਿਆ ਹੋਇਆ ਮਹਿਸੂਸ ਕਰੋਗੇ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਾਰ ਗਏ। ਇਸ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਰੁਕ ਜਾਓ। ਯਾਦ ਰੱਖੋ, ਤੁਹਾਡੇ ਜ਼ਖ਼ਮ ਹੀ ਤੁਹਾਡੀ ਤਾਕਤ ਹਨ। ਉਹ ਨਿਸ਼ਾਨ ਸਬੂਤ ਨੇ ਕਿ ਤੁਸੀਂ ਦਰਦ ਦੇ ਬਾਵਜੂਦ ਵੀ ਅੱਗੇ ਵਧਦੇ ਰਹੇ। ਉਹ ਯਾਦ ਦਿਵਾਉਂਦੇ ਨੇ ਕਿ ਤੁਸੀਂ ਮੁਸ਼ਕਲ ਹਾਲਾਤ ਦੇ ਖਿਲਾਫ ਵੀ ਹਿੰਮਤ ਨਾਲ ਖੜ੍ਹੇ ਰਹੇ। ਚੁਣੌਤੀਆਂ ਤੁਹਾਡੀ ਪਹਿਚਾਣ ਨਹੀਂ, ਤੁਹਾਡੀ ਪਹਿਚਾਣ ਤੁਹਾਡੇ ਅੰਦਰ ਦੀ ਤਾਕਤ ਹੈ। ਫੋਕਸ ਕਰੋ ਆਪਣੇ ਅੰਦਰ ਦੀ ਗ੍ਰੇਟਨੈਸ ਤੇ, ਨਾ ਕਿ ਆਪਣੀਆਂ ਨਾਕਾਮੀਆਂ ਤੇ। ਫੇਲ ਹੋਣਾ ਤੁਹਾਨੂੰ ਤੋੜਦਾ ਨਹੀਂ, ਉਹ ਤੁਹਾਨੂੰ ਤਿਆਰ ਕਰਦਾ। ਤੁਸੀਂ ਜਿੱਤਣ ਲਈ ਪੈਦਾ ਹੋਏ ਹੋ, ਤੁਸੀਂ ਮਜ਼ਬੂਤ ਹੋ ਅਤੇ ਤੁਹਾਡੇ ਅੰਦਰ ਉਹ ਸਭ ਕੁਝ ਹੈ ਜੋ ਕਿਸੇ ਵੀ ਮੁਸ਼ਕਲ ਹਾਲਾਤ ਨੂੰ ਹਰਾ ਸਕਦਾ ਹੈ।